ਅਤੇ ਹਿੰਦੁਸਤਾਨ ਸ਼ਕਤੀ ਸੈਨਾ ਵੱਲੋਂ ਪੂਰੇ ਪੰਜਾਬ ਦੇ ਨਾਲ-ਨਾਲ ਜਿੱਥੇ ਸਾਡੇ ਪ੍ਰਭਾਵ ਵਾਲੇ 10 ਸੂਬੇ ਹਨ ਉਹਨਾਂ ਸੂਬਿਆਂ ਚੋਂ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਆਉਣ ਵਾਲੀ ਲੋਕ ਸਭਾ ਚੋਣਾਂ 2024 ਚ ਅਸੀਂ ਆਪਣੇ ਉਮੀਦਵਾਰ ਉਤਰਨ ਜਾ ਰਹੇ ਹਾਂ ਸਭ ਤੋਂ ਪਹਿਲਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਚ ਮਿੰਡੀਆਂ ਕਰਕੇ ਆਪਣੇ ਉਮੀਦਵਾਰ ਤੈਅ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਹੋਈ ਹੈ ਉਸ ਦੇ ਤਹਿਤ ਸਭ ਤੋਂ ਪਹਿਲਾਂ ਖੰਨੇ ਦੇ ਵਿੱਚ ਬੈਠਕ ਹੋਈ ਹੈ ਦੂਸਰੇ ਨੰਬਰ ਤੇ ਪਟਿਆਲੇ ਦੇ ਵਿੱਚ ਤੀਸਰੇ ਨੰਬਰ ਦੇ ਵਿੱਚ ਲੁਧਿਆਣਾ ਔਰ ਚੌਥੇ ਮੁਹਾਲੀ ਕੀਤੀ ਹੈ ਔਰ ਅੱਜ ਜਿਹੜਾ ਅਸੀਂ ਇੱਥੇ ਆਪਣਾ ਮੋਗੇ ਵਿਖੇ ਮੀਟਿੰਗ ਕੀਤੀ ਹੈ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਜਿਵੇਂ ਸਾਡੀ ਪਾਰਟੀ ਦਾ ਏਜੰਡਾ ਹੈ ਉਸ ਏਜੰਡੇ ਦੇ ਉੱਤੇ ਜਿਹੜੇ ਉਮੀਦਵਾਰ ਲਿਆਂਦੇ ਜਾਣਗੇ ਪਾਰਟੀ ਦੀ ਯੂਨਿਟ ਵੱਲੋਂ ਚੋਣ ਲੜਨ ਦਾ ਭਾਰੀ ਸਮਰਥਨ ਕੀਤਾ ਅੱਜ ਅਸੀਂ ਇੱਥੇ ਮੋਗੇ ਵਿਖੇ ਵੀ ਜਿਹੜੀ ਮੀਟਿੰਗ ਕੀਤੀ ਹੈ ਇੱਥੇ ਦੀ ਲੋਕ ਸਭਾ ਸੀਟ ਚੋਣਵ ਜਿਹੜੀ ਹੈ ਪਾਰਟੀ ਲੜੇਗੀ ਉਹਦੇ ਵਿੱਚ ਪਾਰਟੀ ਦੇ ਚਾਰ ਲੀਡਰਾਂ ਨੇ ਆਪਣੇ ਆਪਣੇ ਦਾਅਵੇਦਾਰੀ ਪੇਸ਼ ਕੀਤੀ ਹੈ ਜਿੱਚ ਸ੍ਰੀ ਰਾਮਵਚਨ ਰਾਏ ਜੀ ਨੇ ਜੋ ਉਪ ਪ੍ਰਧਾਨ ਪੰਜਾਬ ਹੈ ਸ਼੍ਰੀਮਤੀ ਮਨਦੀਪ ਸ਼ਰਮਾ ਜੋ ਸ਼ਿਵ ਸੈਨਾ ਹਿੰਦੁਸਤਾਨ ਮਹਿਲਾ ਇਕਾਈ ਦੇ ਪੰਜਾਬ ਪ੍ਰਧਾਨ ਨੇ ਸ੍ਰੀ ਰਾਜੀਵ ਵਰਮਾ ਜੋ ਜ਼ਿਲ੍ਹਾ ਪ੍ਰਧਾਨ ਹੈ ਆਪਣੇ ਯੂਥ ਜ਼ਿਲ੍ਹੇ ਦੇ ਯੂਥ ਵਾਈ ਜ਼ਿਲ੍ਹਾ ਯੂਥ ਦੇ ਪ੍ਰਧਾਨ ਨੇ ਔਰ ਕੁਨਾਲ अरोड़ा ਜੀ ਜ਼ਿਲ੍ਹਾ ਪ੍ਰਧਾਨ ਵਪਾਰ ਸੈਨਾ ਇਹਨਾਂ ਚਾਰ ਪਾਰਟੀ ਦੇ ਸੀਨੀਅਰ ਲੀਡਰਸ ਨੇ ਆਪਣੇ ਆਪਣੇ ਦਾਅਵੇਦਾਰੀ ਲੋਕ ਸਭਾ ਚੋਣ ਲੜ ਲਈ ਪੇਸ਼ ਕੀਤੀ ਹੈ ਤੇ ਪਾਰਟੀ ਇਹਨਾਂ ਦਾ ਬਾਇਓ ਡਾਟਾ ਹਾਸਲ ਕਰਕੇ ਤੇ ਅਸੀਂ ਤੈਅ ਕਰਾਂਗੇ ਵੀ ਇਹਨਾਂ ਚੋਂ ਜਿਹੜਾ ਸਾਡੇ ਪਾਰਟੀ ਦੇ ਅਨੁਸਾਰ ਸਰਵੋਤਮ ਹੋਏਗਾ ਉਹਨੂੰ ਪਾਰਟੀ ਟਿਕਟ ਦੇ ਕੇ ਆਪਣੇ ਏਜੰਡੇ ਦੇ ਉੱਤੇ ਚੋਣ ਲੜਾਈਗਾ ਇਹ ਕਦੋਂ ਤੱਕ ਕਲੀਅਰ ਹੋ ਜਾਏਗਾ ਜੀ ਕਿਉਂਕਿ ਬਿਗਲ ਵਜਨ ਵਾਲੀ ਆ ਬਿਗਲ ਵਜਨ ਵਾਲਾ ਕਾਂਗਰਸ ਦੀ ਲਿਸਟ ਆ ਗਈ ਹੈ ਨੈਸ਼ਨਲ ਲੈਵਲ ਤੇ ਦੂਸਰੀ ਪਾਰਟੀਆਂ ਵੀ ਦੇ ਰਹੀਆਂ ਸਾਡੀ ਪਾਰਟੀ ਵੀ 3-4 ਦਿਨਾਂ ਦੇ ਵਿੱਚ ਲਿਸਟ ਜਾਰੀ ਕਰ ਦੇਗੀ ਘਟੋ ਘਟ ਪੰਜਾਬ ਦੀ ਲਿਸਟ ਪਹਿਲਾਂ ਜਾਰੀ ਹੋ ਜਾਏਗੀ ਬਾਕੀ ਸੂਬਿਆਂ ਦੀ ਵੀ ਅਸੀਂ ਕਰਾ 13 ਦੀ 13 ਸੀਟਾਂ ਦੇ ਲੜਨਗੇ ਜੀ ਕੋਸ਼ਿਸ਼ ਹੈ ਕਿ 13 ਸੀਟਾਂ ਹੀ ਲੜੀਆਂ ਜਾਣ ਪਰ ਕਈ ਜ਼ਿਲ੍ਹਿਆਂ 'ਚ 2 1 2 ਜ਼ਿਲ੍ਹਿਆਂ 'ਚ ਸਾਡੀ ਯੂਨਿਟ ਨਹੀਂ ਹੈ ਤਾਂ ਇਸ ਕਰਕੇ 8 9 ਸੀਟਾਂ ਦੇ ਉੱਤੇ ਪਾਰਟੀ ਲੜਨ ਦੀ ਕੋਸ਼ਿਸ਼ ਕਰ ਸਕਦੀ ਹੈ ਲੇਕਿਨ ਜੇ ਹਮ ਖਿਆਲੀਆਂ ਨਾਲ ਕੋਈ ਗੱਲਬਾਤ ਹੋਈ ਜਿਹੜੇ ਹੋਰ ਹਿੰਦੂ ਸੰਗਠਨ ਹਨ ਉਹਨਾਂ ਨਾਲ ਜੇ ਵਿਚਾਰ ਵਟਾਂਦਰਾ ਹੋਇਆ ਔਰ ਉਹਨਾਂ ਨੇ ਲੜਨ ਦੀ ਇੱਛਾ ਪ੍ਰਗਟ ਕੀਤੀ ਤਾਂ ਅਸੀਂ 13 ਦੀ 13 ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਲੈਣ ਦੀ ਕੋਸ਼ਿਸ਼ ਕਰਾਂਗੇ ਗੱਲਬਾਤ ਚੱਲ ਰਹੀ ਹੈ ਜੀ ਕਿਸੇ ਨਾਲ ਨਹੀਂ ਅਜੇ ਤਾਂ ਕੋਈ ਗੱਲਬਾਤ ਨਹੀਂ ਚੱਲ ਰਹੀ ਪਰ ਜਿਵੇਂ ਭਾਜੀਪੀ ਤੋਂ ਬਾਅਦ ਕੇਵਲ ਸਾਡਾ ਸੰਗਠਨ ਹਿੰਦੂ ਸੰਗਠਨ ਹੈ ਜਿਨੇ ਚੋਣਾਂ ਦਾ ਵਿਗਲ বাজਾਇਆ ਔਰ ਵੱਡੇ ਪੱਧਰ ਤੇ ਅਸੀਂ ਤਿਆਰੀ ਰੰਭੀ ਹੈ ਤੇ ਜਿੱਥੇ ਅਸੀਂ ਨਹੀਂ ਵੀ ਹੈਗੇ ਉੱਥੇ ਵੀ ਜੇ ਹਿੰਦੂ ਹਮਦਰਦ ਸਮਰਥਕ ਨਿਕਲ ਕੇ ਆਣਗੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਆਪਣੀ ਪਾਰਟੀ ਦੀ ਟਿਕਟ ਉਹਨਾਂ ਨੂੰ ਦੇ ਸਕਦੇ ਹਾਂ